ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਲੋ ਜੀ, ਸਵੇਰ ਦਾ ਟਾਈਮ ਹੈ ਤੇ
ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ।
ਤੇ ਗੱਡੀ ਦੇ ਵਿੱਚ ਬੈਠੇ ਨੇ ਪਿਓਤੀ ਤੇ ਆਪਾਂ ਗੁਰਦੁਆਰੇ ਅਰਦਾਸ ਬੇਨਤੀ ਕਰਵਾ ਆਏ ਹਾਂ।
ਤੁਟੈ ਤੁਟ ਨ ਹੋਵਈ ਜੇ ਲਾਏ ਰਹਾ ਦਰਕਾਰ।
ਤੇ
ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ।
ਤੁਹਾਨੂੰ ਮੈਂ ਕੈਮਰਾ ਚੇਂਜ ਕਰਕੇ ਦਿਖਾਉਣੀ ਆ, ਠੀਕ ਆ।
ਸਹਸ ਸਿਆਣਪਾ। ਕਿਵ ਸਚਿਆਰਾ
ਗੰਦੀ ਵੀ ਹੋ ਗਈ ਉਰੋਂ।
ਇਹ ਪੈਰਾਂ ਨਾਲ ਰੇਤਾ ਹੈ ਭੈਣੇ, ਮੈਟ ਝੜ ਜਾਣਗੇ।
ਹੋਈਐ ਕਿਵ ਕੂੜੈ ਤੁਟੈ ਪਾਲ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ।
ਦੇਖੋ ਜੀ, ਪਾਠ ਚੱਲੀ ਜਾਂਦਾ ਗੱਡੀ 'ਚ।
ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ।
ਹੁਣ ਇਹ ਧੁੰਦ ਪੈ ਗਈ ਸਾਡੇ ਤਾਂ, ਹੁਣ ਗੱਡੀ ਖੜਾਉਣ ਨੂੰ ਥਾਂ ਨਹੀਂ, ਕੀ ਕਰੀਏ।
ਹੁਕਮੀ ਹੋਵਣ ਜੀਅ ਹੁਕਮ।
ਵਾਹਿਗੁਰੂ ਨੇ ਗੱਡੀ ਦੇਤੀ, ਥਾਂ ਵੀ ਦੇ ਦੂ, ਸੱਤ ਵੀ ਪਾ ਦੂ ਇਹਦੀ। ਤੇ ਗੁਰਦੁਆਰੇ ਆਪਾਂ ਅਰਦਾਸ ਬੇਨਤੀ ਕਰਾਇਆ ਏ। ਤੇ ਇੱਧਰ ਭਾਂਡੇ ਦਾ ਢੇਰ। ਮੈਂ ਨਾ ਤੱਤੇ ਪਾਣੀ ਦੀ ਭਾਂ ਬਾਲਟੀ ਲਿਆਈਆਂ, ਥੋੜਾ ਜਿਹਾ ਪਾਣੀ ਲਿਆਈਆਂ ਤੱਤਾ ਹੀ ਚੋਂ, ਕੁਛ ਉਧਰ ਪਿਆ ਚੁੱਲ੍ਹੇ ਕੋਲੇ ਤੱਤਾ ਪਾਣੀ। ਤੇ ਸਾਰੇ ਆ ਭਾਂਡੇ ਇਕੱਠੇ ਕਰਨੇ ਨੇ, ਭਾਂਡੇ ਇਕੱਠੇ ਕਰਕੇ ਮਾਂਜਣੇ ਨੇ। ਮਾਤਾ ਪੀ ਕੇ ਹਟੀ ਚਾਹ ਨੇ, ਬਣਾ ਕੇ ਹਟੀ ਰੋਟੀ। ਸੁਖਮਨ ਬੜਾ ਟੀਫਨ ਨਾ ਭੁੱਲ ਜਿਓ, ਟੀਫਨ ਆ ਪਏ ਨੇ, ਟੀਫਨ ਆ ਪਏ ਨੇ, ਪੈਕ ਕਰੇ। ਤੇ ਅੱਜ ਸਵੇਰੇ ਉਹ ਕਾਲੀ ਸੀਗੀ ਤੇ ਹਜੇ ਸਾਡੇ ਉੱਪਰ ਝਾੜੂ ਵੀ ਰਹਿੰਦਾ, ਪੋਚਾ ਵੀ ਰਹਿੰਦਾ। ਤੇ ਇੱਧਰ ਮੇਰਾ ਦੁੱਧ ਵਾਲੀ ਦਿੱਤੀ ਧਰੀ ਹੋਈ ਆ, ਦੁੱਧ ਨੂੰ ਤੱਤਾ ਕਰਾਂਗੇ।
ਟਿਫਨ ਕਿੱਥੇ ਆ ਮੇਰਾ?
ਆਹ ਪਏ ਨੇ ਦੋਨਾਂ ਭੈਣਾਂ ਨੇ ਟਿਫਨ ਚੱਕ ਕੇ ਲੈ ਜਾਓ, ਭੁੱਖੀਆਂ ਮਰੋਂਗੇ ਸਾਰਾ ਦਿਨ। ਵਾਹਿਗੁਰੂ।
ਉਹਨੂੰ ਆਪਣੀ ਗੱਡੀ ਚੌੜੀ ਵੱਧ ਹੈ ਨਾ।
ਸ਼ਹੀਦੀ ਹਫ਼ਤਾ ਜੀ, ਵੱਧ ਤੋਂ ਵੱਧ ਨਾਮ, ਵੱਧ ਤੋਂ ਵੱਧ ਗੁਰਦੁਆਰਾ ਸਾਹਿਬ ਹਨਾ ਸੇਵਾ। ਤੇ ਤੱਤਾ ਪਾਣੀ ਆ ਵੀ ਪਿਆ, ਇਹ ਭਾਂਡੇ ਹੈਂ।
ਮੈਂ ਕਿਹਾ ਇਹ ਆਪਣੀ ਗੱਡੀ ਭੀੜੀ ਆ, ਉਹ ਚੌੜੀ ਆ। ਕਹਿੰਦੇ ਆਪਣੀ ਨਹੀਂ। ਮੈਂ ਕਿਹਾ ਹੈ ਤਾਂ ਇਹ ਵੀ ਆਪਣੀ ਵੀ, ਉਹਨੂੰ ਉਹੀ ਗੱਲ ਆ ਫਿਰ।
ਹਾਂ
ਮੈਂ ਕਿਹਾ ਵੱਧ ਚੌੜੀ ਆ।
ਸਹੀ ਆ ਭਾਈ। ਆ ਕਰ ਰਿਹਾ ਨਗੋੜਾ
ਉਹ ਵੀ ਦੁਨੀਆ ਦੀ।
ਰਸੋਈ ਦਾ ਸਮਾਨ ਵਾਲੇ ਨੇ। ਹੋਰ ਸੁਣਦਾ ਨਹੀਂ ਹਾਂ, ਲੈ ਕਰਦੇ ਨੇ ਖੜਕਾ ਕੇ ਆਵਾਂ ਟਾਕੀ, ਸੀਸੇ ਬੰਦ ਕਰੀ ਬੈਠਣ, ਕਿਹੜਾ ਸੁਣਦਾ। ਕਿੰਨਾ ਟਾਈਮ ਹੋ ਗਿਆ
ਜਾਨਾ ਹੋਏ ਤਾਂ ਟਾਈਮ ਰਹਿੰਦਾ ਰਹਿੰਦਾ ਜਾਨਾ।
ਹੈ? ਆਹ ਦੇਖ ਲੋ ਜੀ, ਹੁਣ ਜ਼ਰੂਰ ਟਾਈਮ ਗੱਲ ਹੋ ਗਈ ਆ ਕਿ ਇਹ ਤਾਂ
ਧੋ ਵੀ ਦਿੱਤੇ।
ਤੜਕੇ ਹੀ ਤੇ ਲੱਗਿਆ ਗੁਰਦੁਆਰੇ ਆਉਣ ਸਾਰ ਦੀ। ਫੇਰ ਝਾੜੂ ਚੱਕਿਆ ਸੀ ਪਹਿਲਾਂ, ਆ ਕੇ ਮਸ਼ੀਨ 'ਚ ਕੱਪੜੇ ਪਾਏ।
ਕੱਪੜੇ ਉਧਰ ਸਾਰਾ ਦਿਨ ਨਹੀਂ ਮੁੱਕਦੇ, ਹਜੇ ਇੱਕ ਗੇੜਾ ਹੋਰ ਧੋਣਾ ਪਊਗਾ। ਮੈਂ ਗੁਰਦੁਆਰਿਓਂ ਆ ਕੇ ਧੋਣ ਵਾਲੀ ਪਾ ਲਈ, ਮੈਂ ਕਿਹਾ ਮੈਂ ਪੋਚੇ ਪੁੱਚੇ ਲਾ ਕੇ ਬਦਲਣੀ, ਫਿਰ ਆ ਕੇ ਬਦਲਣੀ। ਫਿਰ ਮੈਂ ਠੰਡੇ ਹੋਣ ਕੱਪੜੇ ਬੜੇ ਠੰਡੇ ਪਾ ਲਾ ਫਿਰ ਕੱਪੜੇ। ਫੋਨ ਕਿਹਦਾ ਆ ਗਿਆ ਫਿਰ?
ਉਹ ਕਰਦਾ ਇੱਕ ਮਿੰਟ, ਮੈਂ ਕਰਦਾ।
ਕੀ ਕਰਨਾ?
ਫੋਨ ਕਰਨਾ ਕਿਸੇ।
ਅੱਛਾ। ਅੱਜ ਨਾ ਸਾਡੇ ਸਰਹੰਦ ਲੰਗਰ ਜਾਊਗਾ ਮੱਠੀਆਂ ਦਾ, ਨਮਕੀਨ ਦਾ, ਦੁੱਧ ਨਾਲ। ਮੋਤੀ ਮਹਿਰਾ ਦੇ ਲੰਗਰ 'ਚ ਚੱਲਦਾ ਹੁੰਦਾ ਗਾ ਲੰਗਰ, ਤੇ ਸਾਰਾ ਪਿੰਡ ਗੁਰਦੁਆਰਾ ਸਾਹਿਬ ਸੇਵਾਦਾਰ ਜਾਣਗੇ, ਸਰਦਾਰ ਜੀ ਵੀ ਜਾਣਗੇ। ਹੁਣ ਜਿੰਨੀ ਵੀ ਸੇਵਾ ਹੁੰਦੀ ਆ, ਜਿੰਨਾ ਵੀ ਪਾਠ ਹੁੰਦਾ, ਕਰੋ ਭਾਈ ਦਸ ਮਿੰਟ, ਪੰਜ ਮਿੰਟ, ਘੰਟਾ ਹਨਾ ਆਪਣੇ ਲਈ। ਨਿੱਕੇ ਨਿੱਕੇ ਬੱਚੇ ਵਾਰਤੇ ਗੁਰੂ ਨੇ, ਆਪਾਂ ਇੰਨਾ ਕੁ ਤਾਂ ਆਪਾਂ ਕਰ ਹੀ ਸਕਦੇ ਹਾਂ ਸੇਵਾ ਗੁਰੂਆਂ ਦੀ ਹੈ।
ਦੇਖੀ ਚਿੜੀਆਂ, ਉਹ ਦੇਖੀ ਚਿੜੀਆਂ ਪਰਲੇ ਪਾਸੇ, ਪਰਲੇ ਪਾਸੇ ਸ਼ੀਸ਼ੇ ਦੇ ਚਿੜੀਆਂ।
ਬਸ ਸ਼ੀਸ਼ੇ 'ਚ ਉਹ- ਉਹ ਲੜਦੀਆਂ ਨੇ ਆਪ ਚ ਹੀ, ਗੱਡੀ ਵਾਲੇ ਸ਼ੀਸ਼ੇ 'ਚ।
ਹੂੰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤਾਂ ਸੁਨੇਹਾ ਧੋਣੀਆਂ ਹੁਣ ਮਸ਼ੀਨ 'ਚ ਮੋਟੇ ਹੁੰਦੇ ਨੇ ਇਹ, ਇੱਕ ਦਿਨ ਪਾ ਕੇ ਫਿਰ ਹੁਣ ਤਾਂ ਚਾਰ ਦਿਨ ਸੁੱਕਿਆ ਨਹੀਂ ਕਰਨੀ। ਸੁੱਖ ਨੇ ਜਮਾ ਵਿਹਲੀਆਂ ਨੇ, ਉਹਨਾਂ ਨੂੰ ਕਹਿਣੀ ਹੁੰਦੀ ਆ, ਮੈਂ ਕਿਹਾ ਇੱਕ ਦਿਨ ਰੱਖਿਆ ਕਰੋ ਭਾਈ ਆਪਣੇ ਕੱਪੜੇ। ਤੇ ਪੰਜ ਵਜੇ ਤਾਂ ਉਹ ਆਉਂਦੀਆਂ ਨੇ, ਆ ਕੇ ਪਾਉਂਦੀਆਂ ਤੜ ਬਿਸਤਰੇ 'ਚ ਬਹਿ ਜਾਂਦੇ ਨੇ, ਤੜਕੇ ਫੇਰ ਨਹਾ ਕੇ ਬਿਸਤਰੇ 'ਚ ਫੇਰ ਵਗ ਜਾਂਦੀਆਂ ਨੇ। ਕੀ ਕਰਨ ਜਵਾਕਾਂ ਨੂੰ ਟਾਈਮ ਹੀ ਨਹੀਂ ਕੰਮ ਦਾ। ਦਿਨ ਚੜ੍ਹਦੇ ਨਾਲ ਜੇ ਦਿਨ ਨਹੀਂ ਚੜ੍ਹਦਾ ਪਹਿਲੀ ਵਗ ਜਾਂਦੇ ਨੇ। ਆਪਾਂ ਤਾਂ ਹੁਣ ਸਿਲੰਡਰ ਵੀ ਖਾਲੀ ਆ, ਭਰਾਉਣ ਵਾਲਾ। ਗੱਡੀਆਂ ਤਾਂ ਔਖੇ ਹੋ ਗਏ, ਪਾਣੀ ਵਾਂਗੂ ਨਿਚੜਨ ਲੱਗ ਗਿਆ, ਚਾਦਰਾਂ ਕੋਠੇ ਤੇ ਪਾ ਕੇ ਆਈਆਂ।
ਉਹ ਕਵਰ ਦੇ ਕੇ ਉੱਤੋਂ ਦੀ ਪੱਲੀ ਪਾਉਣੀ ਪਿਆ ਕਰੂ।
ਲੋ ਜੀ, ਆਪਾਂ ਨੇ ਕੰਮ ਕਰ ਲਏ ਨੇਗੇ ਤੇ ਕੰਮ ਕਰਕੇ ਆਪਾਂ ਨੇ ਧੁੱਪ ਸੇਕਦੇ ਆਂ ਨੇ, ਆਪਣੇ ਕੰਮ ਕਰਨ ਵਾਲੇ ਰਹਿੰਦੇ ਨੇ, ਉਹ ਕਰ ਦਿਆਂਗੇ। ਸਰਦਾਰ ਜੀ ਗਏ ਹੋਏ ਨੇ ਸ਼ਹਿਰ।
ਤੇ ਆ ਜੇ ਬੋਰੀਆਂ ਜਿਹੜੀਆਂ ਪਰਸੋਂ ਧੋਤੀਆਂ ਸੀ, ਕੱਲ ਮਨ ਨਹੀਂ ਕਰਿਆ। ਠੰਡ 'ਚ ਕੰਮ ਕਰਨ ਨੂੰ ਬਿਲਕੁਲ ਜੀ ਨਹੀਂ ਕਰਦਾ। ਹੁਣ ਮੈਂ ਚੱਕ ਲਈ ਇੱਥੇ ਧੁੱਪੇ, ਨਹੀਂ ਧੁੱਪ ਸੇਕ ਲਾਂਗੇ ਆਪਾਂ ਤੇ ਨਹੀਂ ਆਪਾਂ ਬੋਰੀਆਂ ਦੇੜ ਲਾਂਗੇ। ਤੇ ਆਪਣੇ ਜਿਹੜੇ ਘਰ ਦੇ ਕੰਮ ਨੇ ਆਪਾਂ ਸਾਰੇ ਨਿਬੇੜ ਲਏ ਨੇ। ਕੱਪੜੇ ਲੀੜੇ ਦੀਆਂ ਤਾਰਾਂ ਭਰੀਆਂ ਪਈਆਂ ਨੇ, ਕੋਠੇ ਤੇ ਪਾ ਕੇ ਆਈਆਂ ਹੁਣ ਜਿਹੜੇ ਮਗਰੋਂ ਧੋਤੇ ਨੇਗੇ। ਕੰਮ ਕਾਰ ਆਪਣੇ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ ਸਾਰਾ ਦਿਨ। ਹਜੇ ਸਬਜ਼ੀ ਦਾ ਕੋਈ ਪਤਾ ਨਹੀਂ ਵੀ ਕਾਹਦੀ ਬਣੂਗੀ। ਕੰਮ ਕਰਨ ਸਾਰ ਸਬਜ਼ੀ ਦਾ ਹੋ ਜਾਂਦਾ ਹਨ, ਭੈਣਾਂ ਨੂੰ ਹਰ ਇੱਕ ਨੂੰ ਹੀ ਹੁੰਦਾ ਤੇ ਮੈਨੂੰ ਇਕੱਲੀ ਨੂੰ ਨਹੀਂ। ਧੁੱਪੇ ਜਿਹੀ ਚ ਮੂੰਹ ਜਿਹਾ ਕਰਿਆ, ਐਂ ਲੱਗਦਾ ਧੁੱਪ ਜਿਹੀ ਸੇਕ ਕੇ। ਊਂ ਤਾਂ ਘੰਟਾ ਪੈ ਜੀ ਜੇ ਵਧੀਆ ਗੱਲ ਕਰ ਹੋਈ, ਕਿਉਂਕਿ ਘੰਟਾ ਅੱਧਾ ਘੰਟਾ ਵੀ ਪੈ ਜੀਏ ਜੇ ਬਸ ਫਿਰ ਕੰਮਾਂ ਦੀ ਤਾਂ ਹਨੇਰੀ ਆ ਜਾਂਦੀ ਹੈ। ਤੇ ਹੁਣ ਆਪਣੇ ਕੋਲ ਟਾਈਮ ਨਹੀਂ ਹੈਗਾ ਪੈਣ ਨੂੰ। ਤੇ ਆਹ ਜਿਹੜੀਆਂ ਬੋਰੀਆਂ ਧੋਤੀਆਂ ਨੇ ਆਪਾਂ ਦੇੜਾਂਗੇ, ਦੇੜ ਕੇ ਆਪਣੇ ਗੱਡੀ ਨੂੰ ਥਾਂ ਨਹੀਂ ਹੈਗਾ ਤੇ ਉੱਪਰ ਦੀ ਹੈ ਨਾ ਕਵਰ ਪਾ ਕੇ ਉੱਪਰ ਦੀ ਪੱਲੀ ਪਾ ਦਿਆ ਕਰਾਂਗੇ, ਨਹੀਂ ਤਰੇਲ ਨਾਲ ਉਹ ਖਰਾਬ ਹੋਊ। ਇੰਨੇ ਵਾਹਿਗੁਰੂ ਸੁਣ ਲੂਗਾ, ਜਿਵੇਂ ਗੱਡੀ ਆ ਗਈ ਵਾਹਿਗੁਰੂ ਉਵੇਂ ਆਪਾਂ ਨੂੰ ਬਰਾਂਡਾ ਪਵਾ ਦੂਗਾ ਕੋਈ ਗੱਡੀ ਖੜਾਉਣ ਵਾਸਤੇ। ਤੇ ਹਜੇ ਇੱਕਦਮ ਸਾਰਾ ਕੁਝ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਹੈ ਜੀ ਹੈ ਨਾ। ਆਪਾਂ ਖਰਚਾ ਕਰ ਦਿੱਤਾ ਹੈਗਾ। ਤੇ ਪਰਸੋਂ ਵਾਲੀ ਵੀਡੀਓ 'ਚ ਮੈਂ ਇਸ ਕਰਕੇ ਕਿਹਾ ਸੀ ਵੀ ਹਨਾ ਆਪਾਂ ਆਟੋ ਆਟੋ ਬਣਾਉਂਦੇ ਨਹੀਂ, ਹੁਣ ਆਪਣੇ ਖਰਚੇ ਵੱਧ ਗਏ। ਆਪਾਂ ਬਸ ਇਹੀ ਕਿਹਾ ਸੀ ਵੀ ਗੱਡੀ ਦਾ ਖਰਚਾ ਵਧਾ ਲਿਆ ਤੇ ਪੈਸੇ ਲਾਤੇ ਇੱਧਰ ਹਨਾ, ਹੁਣ ਚੁੱਪ ਕਰਾਂਗੇ। ਤੁਹਾਨੂੰ ਪਤਾ ਹੀ ਇੰਨੀ ਕਿੰਨੀ ਕੁ ਆਪਣੇ ਆਮਦਨ ਆ ਖੇਤੀ ਦੀ ਹਨਾ। ਤੇ ਖੇਤੀ ਦਾ ਤਾਂ ਅੱਧਾ ਖਰਚਾ ਪਾਣੀ ਕੱਟਿਆ ਜਾਂਦਾ ਹੈਗਾ, ਐਂ ਨਹੀਂ ਬਸ ਲੋਟ ਆਉਂਦਾ ਹੈਗਾ। ਚਲੋ ਜੀ ਆਪਾਂ ਦੇੜ ਦਿਆਂਗੇ ਬੋਰੀਆਂ, ਬੋਰੀਆਂ ਦੇੜ ਕੇ ਆਪਾਂ ਸਿਉਂ ਲਾਂਗੇ ਵੱਡੀ ਪੱਲੀ। ਤੇ ਜਿਹੜੀ ਆਲੇ ਦੁਆਲੇ ਜਮਾਂ ਲੁਕ ਜੇ, ਆਪਾਂ ਕੋਈ ਐ ਨਹੀਂ ਕਰਦੇ ਵੀ ਕਵਰ ਵਾਂਗੂ ਸਿਉਵਾਂਗੇ, ਤੇ ਆਪਾਂ ਬਸ ਉਹੀ ਕਰਾਂਗੇ, ਪੱਲੀ ਸਿਉਂ ਲਾਂਗੇ। ਬਾਅਦ ਚ ਹੋਰ ਕੰਮ ਆਜੂ ਕਿਸ ਚੀਜ਼ ਦੇ ਕਵਰ ਦੇ ਉਤਰੀ ਪਾਉਣ ਨੂੰ ਵੀ ਤਰੇਲ ਨਾਲ ਕਵਰ ਖਰਾਬ ਹੋਊ, ਗੱਡੀ ਖਰਾਬ ਹੋਊ। ਆਹ ਤੜਕੇ ਕਾਏ ਕੱਪੜੇ ਨਾਲ ਸਾਫ਼ ਕਰੀ ਨੇ, ਚਾਦਰਾਂ ਪਾਈਆਂ ਹੋਈਆਂ ਤਾਂ ਵੀ ਭਿੱਜ ਗਈ ਤਰੇਲ 'ਚ ਖੜੀ ਬਾਹਰੇ। ਚਲੋ ਜੀ ਆਪਾਂ ਦੇੜਦੇ ਹਾਂ ਬੋਰੀਆਂ, ਬਾਅਦ ਚ ਮਿਲਾਂਗੇ। ਤੇ ਮਾਤਾ ਵੀ ਪਏਗੀ ਕੰਮ ਕਰਕੇ ਤੇ ਆਪਾਂ ਕਰਦੇ ਹਾਂ ਕੰਮ ਜਿਹੜੇ ਆਪਣੇ ਕਰਨ ਵਾਲੇ ਨੇ। ਲੋ ਜੀ ਆਪਾਂ ਪਹੁੰਚ ਗਏ ਹਾਂ ਬਾਹਰਲੇ ਗੁਰਦੁਆਰਾ ਸਾਹਿਬ। ਇਹ ਹੈਗਾ ਦੀਵਾਨ ਹਾਲ, ਜਿੱਥੇ ਆਪਾਂ ਵੀਡੀਓ ਸ਼ੇਅਰ ਕਰੀ ਤੁਹਾਡੇ ਨਾਲ।
ਪੈਰ ਦੇ ਇੱਕ ਥੱਲੇ ਮਖਿਆਲ ਦੀ ਮੱਖੀਆਂ ਪਈਆਂ ਨੇ, ਕਿਤੇ ਲੜ ਜਾਣ।
ਅੱਛਾ, ਆ ਖਾਏ ਖਾਏ ਜੀ ਮਖਿਆਲ ਦੀਆਂ ਮੱਖੀਆਂ ਦੀ ਹੁੰਦੀ ਆ ਹਨਾ।
ਹਾਂ,
ਉਹ ਖੜ ਤਾਂ ਉੱਠਿਆ ਫਿਰਦਾ ਹੋਰ ਮਖਿਆਲ।
ਬਸ ਇਹ ਪੈਰ ਦੇ ਕੇ
ਆ ਤਾਂ ਵਾਲੀਆਂ ਪੌੜੀਆਂ ਤੇ ਹੈ, ਆ ਥੱਲੇ ਹੂੰ
ਉਹ ਠੰਡ ਲੱਗਦੀ ਹੈ। ਜਿਉਂਦੀਆਂ ਨੇ।
ਠੰਡ ਨਾਲ ਬੌਂਦਲੀਆਂ ਪਈਆਂ ਨੇ।
ਹੈ ਵੀ ਡੂਮ ਨੇ
ਲਓ ਜੀ, ਆਪਾਂ ਮੱਥਾ ਟੇਕ ਲਈਏ।
ਵਾਹਿਗੁਰੂ ਵਾਹਿਗੁਰੂ, ਸਤਿਗੁਰ ਸੱਚੇ ਪਾਤਸ਼ਾਹ ਤੰਦਰੁਸਤੀ ਰੱਖੇ, ਕਿਰਪਾ ਕਰੇ ਵਾਹਿਗੁਰੂ। ਇਸ ਤਰ੍ਹਾਂ ਥੱਲੋਂ ਮੱਝਾਂ ਰੱਖੀਆਂ ਹੋਈਆਂ ਬਾਬਾ ਜੀ ਦੀ, ਸੰਨੀ ਨੂੰ ਪੱਗ ਆਏ ਸੇਵਾਦਾਰ। ਵਾਹਿਗੁਰੂ, ਸੰਤ ਬਾਬਾ ਕਰਮ ਸਿੰਘ ਦੀ ਜਗ੍ਹਾ ਬਣੀ ਹੋਈ। ਉਹ ਬੇਬੇ ਮਗਰ ਰਹਿ ਗਈ। ਲੋ, ਜਿਹੜਾ ਟਾਈਮ ਹੈ ਸਾਢੇ ਤਿੰਨ ਹੋ ਗਏ, ਆਪਾਂ ਗੈਸ ਕਰਦੇ ਹਾਂ ਬੰਦ। ਆਪਣੀ ਸਬਜ਼ੀ ਬਣ ਗਈ, ਧਨੀਆ ਪਾ ਦੇਵਾਂਗੇ ਇਹ 'ਚ, ਲਾਉਣੇ ਆਂਗੇ ਕੱਪੜਾ ਲੀੜਾ ਕਰ ਦਿਆਂਗੇ। ਸੁਖਮਨ ਹੋਰਾਂ ਦੀ ਚਾਹ, ਗੁਰਦੁਆਰਾ ਸਾਹਿਬ ਅਸੀਂ ਜਾਏ ਨੇ, ਮੈਂ ਭਾਂਡੇ ਮਾਂਜਦੀ ਹਾਂ ਹੁਣ ਨੇ, ਚਾਹ ਕਰਦੀਆਂ ਨੇ, ਕੱਪੜੇ ਲਾਉਣ ਵਾਲੇ ਪਏ ਨੇ, ਉਹ ਉੱਪਰ ਕੋਠਾ ਭਰਿਆ ਪਿਆ ਉਹ ਲਾਉਣ ਵਾਲੇ ਪਏ ਨੇ ਤੇ ਆਹ ਲਾਉਣ ਵਾਲੇ ਪਏ ਨੇ। ਤੇ ਗੱਡੀ ਦਾ ਆਪਾਂ ਕਵਰ ਲਿਆਂਦਾ, ਗਿਆਰਾਂ ਸੌ ਦਾ ਦਿੱਤਾ ਅੱਜ ਲਿਆਏ ਨੇ ਸਰਦਾਰ ਜੀ, ਚੀਮੀ ਗਏ ਸੀਗੇ। ਤੇ ਹੱਥ ਨੇ ਪਾਵਾਂਗੇ ਇਹ ਨਾ ਆਪਾਂ ਇੱਧਰ ਹੀ ਪੱਕੇ ਵਿਹੜੇ 'ਚ ਕਰਿਆ ਕਰਾਂਗੇ ਗੱਡੀ, ਆਹ ਓਟਾ ਭੰਨਾਂਗੇ ਆਪਾਂ, ਗੱਡੀ ਲੰਘਦੀ ਕਰਾਂਗੇ, ਦੇਖਾਂਗੇ ਫਿਰ ਥਾਂ ਕਰਾਂਗੇ। ਨਾ ਤਾਂ ਹੁਣ ਇੱਧਰ ਤਾਂ ਸਿਲੰਡਰ ਪਿਆ ਗਾ, ਉਧਰ ਰਸੋਈ 'ਚ ਵੀ ਨਹੀਂ ਲੱਗਦੀ, ਫਿਰ ਰਸੋਈ ਨਹੀਂ ਖੁੱਲਦੀ, ਗੱਡੀ ਨੂੰ ਥਾਂ ਵੀ ਕਰਨਾ ਪਊਗਾ। ਦੇਖਦੇ ਆਂਗੇ, ਖਿੰਡਣ ਖੰਡਾਉਣ ਸਾਰੇ ਚੱਕਦੀਆਂ ਮੈਂ। ਤੇ ਪਹਿਲਾਂ ਕੱਪੜੇ ਲਾਉਣੀ ਆਂਗੀ, ਧਨੀਆ ਤੋੜ ਕੇ ਲਿਆਉਣੀ ਆਂਗੀ। ਤੇ ਸਰਦਾਰ ਜੀ ਅੱਜ ਸਾਡੇ ਲੰਗਰ ਤਿਆਰ ਹੁੰਦਾ ਗਾ ਨਮਕੀਨ ਮੱਠੀਆਂ ਦਾ, ਦੋ ਵਜੇ ਫਿਰ ਉੱਥੇ ਵਗ ਗਏ। ਪਹਿਲਾਂ ਬਸ ਕਈ ਕੰਮ ਜੇ ਕਰਨ ਵਾਲੇ ਸੀ ਆਪਦੀ ਕਬੀਲਦਾਰੀ ਦੇ ਹਨਾ, ਜਿਹਨਾਂ ਮੈਂ ਜ਼ਮੀਨ ਤੇ ਸਰਦਾ ਉਹ ਕਰੇ ਨੇ। ਫੇਰ ਆਹ ਆਪਣੀ ਹਾਲੋਂ ਦੇਖੋ ਕਿੱਡੀ ਕਿੱਡੀ ਹੋ ਗਈ ਹਾਲੋਂ। ਧਨੀਆ ਆਹ ਦੂਜੀ ਵਾੜ ਦਾ ਹੈਗਾ ਤੇ ਇੱਧਰ ਵੱਢਿਆ ਗਿਆ, ਆਹ ਦੂਸਰਾ ਹੋਇਆ ਪਿਆ। ਆਹ ਪਤਾ ਨਹੀਂ ਕਿਵੇਂ ਜੇ ਬੀਜਿਓ ਭਾਈ ਨੇ, ਪਤਾ ਨਹੀਂ ਤਾਂ ਭਾਈ ਹੌਲੀ ਹੋਊਗਾ, ਸਿੱਧਾ ਸਿੱਧਾ ਜਿਹਾ ਹੋਇਆ ਵੀ ਗੁੱਡ ਕੇ ਵੀ ਹੋਰ ਪਾਉਣ ਵਾਲਾ ਗਾ। ਮੇਥੇ ਵੀ ਵਧੀਆ ਹੋਏ ਖੜੇ ਨੇਗੇ ਤੇ ਆਪਾਂ ਧਨੀਆ ਤੋੜ ਲੈਣੇ ਆਗੇ। ਮੈਂ ਜੇ ਕੱਖ ਕੰਡਾ ਹੁੰਦਾ ਐ ਪੱਟ ਦੇਣੀ ਨਾਲ ਹੁੰਦੇ ਮੇਰੇ ਇਸ ਤਰ੍ਹਾਂ।
ਜਿਹੜਾ ਕੱਖ ਹੁੰਦਾ ਜਦੋਂ ਤੋੜਦੀਆਂ ਜਿਹੜੇ ਖੁੱਡ ਚੋਂ, ਉਸੇ 'ਚ ਹੀ ਪੱਟ ਦਣੀ ਆਂਗੇ। ਤੇ ਧਨੀਆ ਤੋੜਦੇ ਆਪਾਂ। ਕੱਲਿਆਂ ਨੂੰ ਔਖਾ ਹੋ ਜਾਣਾ, ਬੀਬੀ ਵੀ ਪਤਾ ਨਹੀਂ ਉਧਰਲੇ ਘਰੇ ਨਾ ਵਗ ਗਈ ਹੋਵੇ। ਮੈਂ ਕਰਦ ਵੀ ਨਹੀਂ ਲਈ ਚੱਕ ਕੇ, ਹੁਣ ਹੱਥ ਨਾਲ ਹੀ ਤੋੜ ਦੂੰ। ਚੱਲ ਧਨੀਆ ਬਹੁਤ ਸੋਹਣਾ ਹੋਇਆ, ਪਤਾ ਨਹੀਂ ਬੀ ਵਧੀਆ ਗਾ ਇਹ। ਆ ਨਾ ਮਿਰਚਾਂ ਨੇ ਬੂਟੇ ਨੇਗੇ ਇਹ, ਉਹ ਮਿਰਚਾਂ ਦੇ ਬੂਟਿਆਂ ਥੱਲੇ ਵਾਧੂ ਹੋਏ ਖੜੇ ਨੇ ਮਿਰਚਾਂ ਦੇ ਬੂਟੇ। ਉਹ ਮਿਰਚਾਂ ਹੀ ਰੱਖ ਰੱਖੇ ਤੀਗੇ, ਹੁਣ ਠੰਡ ਕਰਕੇ ਉਹਨੇ ਫਲ ਨਹੀਂ ਚੱਕਿਆ ਮਿਰਚਾਂ ਨੇ। ਚਲੋ ਜੀ, ਮੇਥੀ ਵੀ ਬਹੁਤ ਸੋਹਣੀ ਹੋਈ ਪਈ ਹੈਗੀ ਰੋਟੀਆਂ ਰੋਟੀਆਂ ਚ ਪਾਉਣ ਨੂੰ। ਤੇ ਧਨੀਆ ਆਪਾਂ ਨੇ ਤੋੜ ਲਿਆ, ਧੋ ਲਾਂਗੇ, ਚੀਰ ਲਾਂਗੇ। ਤੇ ਗੱਡੀ ਦਾ ਵੀ ਇੰਤਜ਼ਾਮ ਕਰਨਾ ਵਿਚਾਰੀ ਦਾ। ਸਰਦਾਰ ਜੀ ਹੁਣ ਗੁਰਦੁਆਰੇ ਸੇਵਾ ਕਰਦੇ ਨੇ, ਉੱਥੇ ਜਾਊ ਮੋਤੀ ਮਹਿਰਾ ਦੇ ਲੰਗਰ 'ਚ, ਦੁੱਧ ਨਾਲ ਮੱਠੀਆਂ ਹਨਾ ਦਾ ਲੰਗਰ ਜਾਊ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇ। ਜਿਹੜਾ ਟਾਈਮ ਆ ਹੁਣ ਧਾਰਾਂ ਦਾ ਹੋ ਗਿਆ, ਪੰਜ ਵੱਜ ਗਏ, ਪੰਜ ਚਾਰ ਕੁ ਮਿੰਟ ਰਹਿੰਦੇ ਨੇਗੇ। ਆਪਾਂ ਕੱਢ ਲਈਏ ਜੀ ਧਾਰਾਂ। ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਸਾਰਾ ਕੰਮ ਵਧੀਆ ਹੋ ਗਿਆ। ਤੇ ਬਹੁਤ ਸਾਰੀਆਂ ਹਨਾ ਭੈਣਾਂ ਨੇ ਕਮੈਂਟ ਕੀਤਾ ਵੀਡੀਓ, ਗੱਡੀ ਵਾਲੀ ਵੀਡੀਓ ਤੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਸਾਡੀ ਗੱਡੀ ਦੀ ਇੰਨੀ ਖੁਸ਼ੀ ਮਨਾਈ, ਵਧਾਈਆਂ ਦਿੱਤੀਆਂ ਹਨਾ। ਜੇ ਆਪਾਂ ਕਿਸੇ ਦੇ ਘਰ ਕਿਸੇ ਦੀ ਚੀਜ਼ ਦੀ ਖੁਸ਼ੀ ਵੰਡਾਵਾਂਗੇ ਤਾਂ ਆਪਦੇ ਘਰੇ ਖੁਸ਼ੀ ਆਊਗੀ ਹਨਾ। ਤੇ ਕਹਿੰਦੇ ਹੁੰਦੇ ਨੇ ਇੱਕ ਖੁਸ਼ੀ, ਇੱਕ ਅਰਦਾਸ ਤੇ ਇੱਕ ਆਸ ਹਨਾ, ਕਿਸੇ ਛੱਡਣੀ ਚਾਹੀਦੀ, ਨਾ ਆਸ ਛੱਡਣੀ ਚਾਹੀਦੀ ਹੈ, ਨਾ ਅਰਦਾਸ ਛੱਡਣੀ ਚਾਹੀਦੀ ਹੈ। ਤੇ ਵਾਹਿਗੁਰੂ ਇੱਕ ਦਿਨ ਜ਼ਰੂਰ ਪੂਰੀ ਕਰਦਾ ਅਰਦਾਸ, ਤੇ ਵਾਹਿਗੁਰੂ ਇੱਕ ਦਿਨ ਜ਼ਰੂਰ ਪੂਰੀ ਕਰਦਾ ਆਸ ਤੇ ਅਰਦਾਸ। ਦੋਨਾਂ ਦੋਨਾਂ ਨੂੰ ਨਾ ਛੱਡੀਏ। ਧੰਨਵਾਦ ਤੁਹਾਡਾ ਜਿਹਨੇ ਸਾਨੂੰ ਇੰਨਾ ਵਧੀਆ ਹਨਾ ਹੌਸਲਾ ਦਿੱਤਾ। ਤੇ ਕੋਈ ਗੱਲ ਨਹੀਂ, ਤੁਹਾਡੀ ਕਿ ਤੁਹਾਡੇ ਬਚਨ ਪੂਰੇ ਹੋ ਜਾਣਗੇ ਭੈਣਾਂ ਦੇ, ਤੇ ਬੋਲ ਪੂਰੇ ਹੋ ਜਾਣਗੇ ਭੈਣਾਂ ਦੇ, ਕਿਉਂਕਿ ਕਹਿੰਦੀਆਂ ਨੇ ਕੋਈ ਨਾ ਦੀਦੀ ਹੁਣ ਫਿਕਰ ਨਾ ਕਰੋ, ਤੁਹਾਡੀ ਗੱਡੀ ਨੂੰ ਵੀ ਥਾਂ ਖੜਾਉਣ ਨੂੰ ਵੀ ਥਾਂ ਬਣ ਜੂ। ਤੇ ਹਨਾ ਭੈਣ ਭੈਣੋ, ਜੇ ਤੁਸੀਂ ਮੇਰੀ ਖੁਸ਼ੀ ਭਾਲਦੀ ਹੋ ਤੇ ਮੈਂ ਤੁਹਾਡੀ ਖੁਸ਼ੀ ਵੀ ਭਾਲਦੀ ਹਾਂ। ਜਿਹੜੀ ਤੁਹਾਡੀ ਚੀਜ਼ ਤੁਹਾਨੂੰ ਚੀਜ਼ ਦੀ ਘਾਟ ਆ, ਵਾਹਿਗੁਰੂ ਤੁਹਾਨੂੰ ਦੇਵੇ। ਤੇ ਜੇ ਆਪਾਂ ਖੇੜੇ ਸੁੱਖ ਮੰਗਾਂਗੇ ਤਾਂ ਵਿਹੜੇ ਸੁੱਖ ਜ਼ਰੂਰ ਆਉਂਦੀ ਆਉਂਦੀ ਹੈ। ਵਾਹਿਗੁਰੂ ਇੱਕ ਦਿਨ ਕਿਰਪਾ, ਐਸੀ ਕਿਰਪਾ ਕਰਦਾ, ਐਸੀ ਕਿਰਪਾ ਕਰਦਾ ਹਨਾ, ਕੋਈ ਟੋਟ ਹੀ ਨਹੀਂ ਛੱਡਦਾ, ਤੇ ਫਿਰ ਬੰਦਾ ਧਰ ਧਰ ਭੁੱਲਣ ਲੱਗ ਜਾਂਦਾ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਤੇ ਘਰ ਦੇ ਵਲੌਗ ਦੇਖਣ ਲਈ। ਤੁਹਾਡਾ ਤਹਿ ਦਿਲੋਂ ਧੰਨਵਾਦ, ਇੰਨੀ ਸਪੋਰਟ ਕਰਦੇ ਹੋ। ਧੰਨਵਾਦ ਜੀ ਵੀਡੀਓ ਦੇਖਣ ਲਈ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।